ਭਾਰਤੀ ਕਮਿਊਨਿਸਟ ਪਾਰਟੀ ਦੇ ਸੌ ਸਾਲਾ ਸਮਾਰੋਹਾਂ ਦੇ ਸੰਦਰਭ ਵਿੱਚ ਕਮਿਊਨਿਸਟ ਪਾਰਟੀ ਦਾ ਮਹਾਅਧਿਵੇਸ਼ਨ ਚੰਡੀਗੜ੍ਹ ਵਿਖੇ ਇੱਕੀ ਤੋਂ ਪੱਚੀ ਸਤੰਬਰ ਤੱਕ ਰੱਖਿਆ ਗਿਆ ਹੈ। ਅੱਜ ਇਸ ਮੌਕੇ ਤੇ ਮੈਨੂੰ ਯਾਦ ਆਉਂਦਾ ਕਿ ਜਦੋਂ ਅਸੀਂ ਅੱਜ ਤੋਂ ਲਗਭਗ ਚਾਲੀ ਪੰਤਾਲੀ ਸਾਲ ਪਹਿਲਾਂ ਪਾਰਟੀ 'ਚ ਦਾਖਲ ਹੋਏ ਸੀ, ਤਾਂ ਸਮਾਜ ਦੇ ਵਿੱਚ ਇੱਕ ਬਹੁਤ ਜਨੂੰਨ ਸੀ ਕਿ ਅਸੀਂ ਸਮਾਜ ਨੂੰ ਪਰਿਵਰਤਨ ਕਰਨਾ ਹੈ। ਜੋ ਸਮਾਜ ਦੇ ਵਿੱਚ ਜ਼ਿਆਦਤੀਆਂ ਹੋ ਰਹੀਆਂ ਹਨ ਮਿਹਨਤਕਸ਼ ਲੋਕਾਂ ਨਾਲ, ਗਰੀਬ ਗੁਰਬਾ ਦੇ ਨਾਲ, ਵਿਦਿਆਰਥੀਆਂ ਦੇ ਨਾਲ, ਨੌਜਵਾਨਾਂ ਦੇ ਨਾਲ, ਜੋ ਉਸ ਦੀ ਬੇਰੁਜ਼ਗਾਰੀ ਹੈ, ਉਸ ਦੇ ਬਾਰੇ ਬਹੁਤ ਲੋਕਾਂ 'ਚ ਰੋਹ ਸੀ ਤੇ ਲੋਕ ਉਦ- ਉਸ ਵੇਲੇ ਪ੍ਰਦਰਸ਼ਨ ਵੀ ਕਰਦੇ ਸੀ, ਜੇਲ੍ਹਾਂ ਵੀ ਜਾਂਦੇ ਸੀ। ਮੈਂ ਵੀ ਆਪਣੇ ਸਮੇਂ 'ਚ ਜੇਲ੍ਹ 'ਚ ਗਿਆ, ਇੱਕ ਜੋ ਮੈਡੀਕਲ ਵਿਦਿਆਰਥੀ ਹੋਣ ਦੇ ਨਾਤੇ ਅਸੀਂ ਵੀ ਜੇਲ੍ਹ ਕੱਟੀ। ਉੱਥੇ ਸਾਰੇ ਅਸੀਂ ਮਿਲ ਜੁਲ ਕੇ ਇਸ ਅੰਦੋਲਨ ਨੂੰ ਹੋਰ ਅੱਗੇ ਵਧਾਇਆ। ਅਜੋਕਾ ਸਮਾਂ ਵੀ ਉਹਨਾਂ ਚੁ- ਚੁਣੌਤੀਆਂ ਨਾਲ ਹੀ ਭਰਿਆ ਹੋਇਆ ਹੈ। ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋ ਗਈ ਹੈ, ਅਸਮਾਨਤਾ ਜਾਂ ਨਾ ਬਰਾਬਰੀ ਸਮਾਜ ਵਿੱਚ ਬਹੁਤ ਜ਼ਿਆਦਾ ਹੋ ਗਈ ਹੈ, ਫੀਸਾਂ ਬਹੁਤ ਜ਼ਿਆਦਾ ਹੋ ਗਈਆਂ ਹਨ। ਇੱਕ ਕਮਜ਼ੋਰ ਆਰਥਿਕ ਵਰਗ ਦਾ ਬੱਚਾ ਅੱਜ ਉੱਚ ਸਿੱਖਿਆ ਤੋਂ ਵਾਂਝੇ ਹੋ ਗਿਆ ਹੈ, ਉਸ ਨੂੰ ਨਹੀਂ ਮਿਲ ਪਾਉਂਦੀ। ਇੱਥੋਂ ਤੱਕ ਕਿ ਸਕੂਲਾਂ ਵਿੱਚ ਵੀ ਬ- ਇਹ ਜੋ ਬੜਾ ਵਖਰੇਵਾਂ ਹੋ ਗਿਆ ਹੈ। ਇਸ ਤਰ੍ਹਾਂ ਦੇ ਜੋ ਮੁੱਦੇ ਹਨ, ਇਹਨਾਂ ਤੋਂ ਭੱਜਣ ਲਈ ਸਰਕਾਰ ਬੇਮਤਲਬੇ ਮੁੱਦੇ ਜੋ ਪੈ ਇਹ ਆਪਣੇ ਪੈਦਾ ਕਰਦੀ ਹੈ, ਉਹਨਾਂ ਨੂੰ ਅੱਗੇ ਵਧਾਉਂਦੀ ਹੈ, ਉਸ ਕਿਸਮ ਦੀ ਇੱਕ ਚਰਚਾ ਨੂੰ ਲੈ ਕੇ ਆਉਂਦੀ ਹੈ ਤੇ ਸਾਰੇ ਮੀਡੀਆ ਦੇ ਰਾਹੀਂ ਉਸ ਨੂੰ ਅੱਗੇ ਵਧਾਉਂਦੀ ਹੈ। ਇਸ ਲਈ ਅੱਜ ਮੈਂ ਸਮਝਦਾ ਕਿ ਨੌਜਵਾਨ ਪੀੜ੍ਹੀ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਪੜ੍ਹੋ, ਗਿਆਨ ਪ੍ਰਾਪਤ ਕਰੋ ਤੇ ਮੌਜੂਦਾ ਜੋ ਸੰਕਟ ਹਨ, ਕਿਉਂਕਿ ਉਹ ਹਾਲੇ ਤੁਹਾਡੇ ਕੋਲ ਬਹੁਤ ਲੰਮਾ ਸਮਾਂ ਹੈ, ਉਹਨਾਂ ਨੂੰ ਹੱਲ ਕਰਨ ਲਈ ਪ੍ਰਣ ਕਰੋ, ਉਹਨਾਂ ਨੂੰ ਹੱਲ ਕਰਨ ਲਈ ਅੱਗੇ ਆਓ, ਅੰਦੋਲਨ ਚਲਾਓ, ਕਿਉਂਕਿ ਬਿਨਾਂ ਅੰਦੋਲਨ ਦੇ ਆਮ ਲੋਕਾਂ ਦੀ ਕੋਈ ਪੁੱਛ ਨਹੀਂ। ਇਸ ਮੌਕੇ ਤੇ ਅਲੱਗ-ਅਲੱਗ ਵਿਸ਼ਿਆਂ ਤੇ ਵਿਚਾਰ ਗੋਸ਼ਟੀਆਂ ਕੀਤੀਆਂ ਜਾ ਰਹੀਆਂ ਹਨ। ਅਸੀਂ ਲੁਧਿਆਣਾ ਵਿਖੇ ਦੋ ਸੈਮੀਨਾਰ ਰੱਖਣ ਦਾ ਆਯੋਜਨ ਕੀਤਾ ਹੈ। ਇੱਕ ਦਾ ਆਯੋਜਨ ਅਸੀਂ ਤਿੰਨ ਅਗਸਤ ਨੂੰ ਕਰ ਰਹੇ ਹਾਂ, ਜੋ ਕਿ Indian Doctors for Peace and Development ਅਤੇ ਪੰਜਾਬੀ ਸਾਹਿਤ ਅਕੈਡਮੀ ਨੂੰ ਅਸੀਂ ਇਕੱਠੇ ਹੋ ਕੇ ਕਰ ਰਹੇ ਹਾਂ। ਉਸ ਦਾ ਵਿਸ਼ਾ ਹੈ ਕਿ ਇਸ ਦੁਨੀਆ ਵਿੱਚ ਹਥਿਆਰ ਬੰਦ ਹੋਣੀ ਚਾਹੀਦੀ ਹੈ, ਹਥਿਆਰ ਨਹੀਂ ਹੋਣੇ ਚਾਹੀਦੇ ਅਤੇ ਪਰਮਾਣੂ ਹਥਿਆਰ ਜੋ ਹਨ, ਇਹਨਾਂ ਤੇ ਪੂਰੀ ਪਾਬੰਦੀ ਹੋਣੀ ਚਾਹੀਦੀ ਹੈ ਤਾਂ ਜੋ ਸ਼ਾਂਤੀ ਹੋਏ। ਇਹ ਇਸ ਲਈ ਜ਼ਰੂਰੀ ਹੋ ਗਿਆ ਹੈ ਕਿਉਂਕਿ ਅੱਜ ਦੁਨੀਆ ਬਹੁਤ ਹੀ ਭਿਆਨਕ ਸਥਿਤੀ ਤੇ ਖੜੀ ਹੈ। ਅਨੇਕਾਂ ਥਾਵਾਂ ਤੇ ਯੁੱਧ ਚੱਲ ਰਹੇ ਹਨ। ਰੂਸ ਤੇ ਯੂਕਰੇਨ ਵਿੱਚ ਜੋ ਯੁੱਧ ਚੱਲ ਰਿਹਾ, ਉਸ ਨੂੰ ਤਿੰਨ ਸਾਲ ਤੋਂ ਉੱਪਰ ਹੋ ਗਏ ਹਨ। ਗਾਜ਼ਾ ਦੇ ਵਿੱਚ ਕੋਈ ਯੁੱਧ ਨਹੀਂ ਚੱਲ ਰਿਹਾ, ਉੱਥੇ ਨਸਲਕੁਸ਼ੀ ਹੋ ਰਹੀ ਹੈ। ਇਜ਼ਰਾਈਲ ਦੀ ਸਰਕਾਰ ਵੱਲੋਂ ਛੋਟੇ ਛੋਟੇ ਬੱਚੇ ਜੋ ਪਾਣੀ ਲੈਣ ਲਈ ਜਾਂਦੇ ਹਨ, ਜੋ ਆਪਣੀ ਰੋਟੀ ਲੈਣ ਲਈ ਜਾਂਦੇ ਹਨ, ਉਹਨਾਂ ਤੇ ਗੋਲੀਆਂ ਬਰਸਾ ਕੇ, ਉਹਨਾਂ ਉੱਪਰ ਜ਼ਹਿਰੀਲੀਆਂ ਗੈਸਾਂ ਛੱਡ ਕੇ ਉਹਨਾਂ ਨੂੰ ਮਾਰ ਰਹੀ ਹੈ। ਇਸ ਕਿਸਮ ਦੀ ਸਥਿਤੀ ਦੇ ਵਿੱਚ ਦੁਨੀਆ 'ਚ ਬਹੁਤ ਇੱਕ ਲੋੜ ਹੈ ਕਿ ਸ਼ਾਂਤੀ ਅੰਦੋਲਨ ਵਧੇ, ਕਿਉਂਕਿ ਪਹਿਲੇ ਸਮੇਂ 'ਚ ਜੋ ਅੱਸੀ ਹਜ਼ਾਰ ਤੱਕ ਪਰਮਾਣੂ ਅਸਤਰ ਦੁਨੀਆ ਵਿੱਚ ਮੌਜੂਦ ਸੀ, ਅੱਜ ਤੇਰਾਂ ਹਜ਼ਾਰ ਹਨ। ਉਹ ਇਸ ਲਈ ਉਦੋਂ ਘਟੇ ਕਿਉਂਕਿ ਅੰਦੋਲਨ ਸੀਗੇ ਦੁਨੀਆ 'ਚ। ਅੱਜ ਅੰਦੋਲਨਾਂ ਦੀ ਕਮੀ ਹੈ। ਅਸੀਂ ਇਹ ਸਮਝਦੇ ਹਾਂ ਕਿ ਅਸੀਂ ਹੋਰ ਅੰਦੋਲਨ ਨੂੰ ਅਸੀਂ ਵਧਾਈਏ। ਅਸੀਂ ਇੱਥੇ ਤਿੰਨ ਅਗਸਤ ਨੂੰ ਲੁਧਿਆਣਾ ਵਿੱਚ ਪੰਜਾਬੀ ਭਵਨ ਵਿਖੇ ਸਵੇਰੇ ਦਸ ਵਜੇ ਸ਼ਾਂਤੀ, ਵਿਸ਼ਵ ਸ਼ਾਂਤੀ, ਨਿਰਸਤਰੀਕਰਨ ਅਤੇ ਪਰਮਾਣੂ ਹਥਿਆਰਾਂ ਦੇ ਪੂਰਨ ਖਾਤਮੇ ਦੇ ਉੱਪਰ ਇੱਕ ਵਿਚਾਰ ਗੋਸ਼ਟੀ ਕਰਾਂਗੇ, ਜਿਸ ਦੇ ਵਿੱਚ ਇਹਨਾਂ ਸਾਰੇ ਵਿਸ਼ਿਆਂ ਤੇ ਚਰਚਾ ਕਰਕੇ ਲੋਕਾਂ ਨੂੰ ਸ਼ਾਂਤੀ ਲਈ ਅੰਦੋਲਨ ਕਰਨ ਲਈ ਲਾਮਬੰਦ ਹੋਣ ਦੀ ਅਪੀਲ ਕਰਾਂਗੇ।